ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ।
ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਉੱਪਰ ਆਈ ਹੋਈ ਹੈ। ਲਗਾਤਾਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ ਤਾਂ ਉੱਨੀ ਸੌ ਪਚਾਨਵੇਂ ਐਕਟ ਦੇ ਅਧੀਨ ਤਕਰੀਬਨ ਪੰਤਾਲੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਕਿ ਜ਼ਮੀਨ ਜਿਹੜੀ ਕਿ ਹੈ ਪੰਜਾਬ ਸਰਕਾਰ ਵੱਲੋਂ ਐਕਵਾਇਰ ਕੀਤੀ ਜਾਣੀ ਹੈ, ਲੇਕਿਨ ਉਸ ਨੂੰ ਲੈ ਕੇ ਜਿਹੜਾ ਕਿ ਹੈ ਵਿਰੋਧੀ ਧਿਰਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਤੇ ਲਗਾਤਾਰ ਉਹਨਾਂ ਤੇ ਨਿਸ਼ਾਨੇ ਵਿੰਨੇ ਜਾ ਰਹੇ ਨੇ। ਅਜਿਹੀ ਅੱਜ ਘਟਨਾ ਇੱਕ ਮੋਹਾਲੀ ਦੇ ਗਮਾਡਾ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਕਿ ਗਮਾਡਾ ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜੀ ਕਿ ਤਕਰੀਬਨ ਸੈਂਤੀ ਸੌ ਏਕੜ ਦੇ ਕਰੀਬ ਜਿਹੜੀ ਕਿ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਗਮਾਡਾ ਵੱਲੋਂ ਪੰਜਾਬ ਮੋਹਾਲੀ ਦੇ ਕਿਸਾਨਾਂ ਨੂੰ ਜਿਹੜਾ ਕਿ ਇੱਕ ਆਮੰਤਰਣ ਦਿੱਤਾ ਗਿਆ ਸੀ ਤੇ ਉਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਅੱਜ ਵਿਚਾਰ ਵਟ ਕਿ ਇਸ ਲੈਂਡ ਪੂਲਿੰਗ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ, ਲੇਕਿਨ ਉਸ ਦੇ ਵਿੱਚ ਜਿਵੇਂ ਹੀ ਮੀਟਿੰਗ ਕਿਸਾਨ ਮੌਕੇ ਤੇ ਪਹੁੰਚਦੇ ਨੇ ਤੇ ਕੋਈ ਵੀ ਅਧਿਕਾਰੀ ਗਮਾਡਾ ਭਵਨ ਦੇ ਵਿੱਚ ਹੀ ਆਪਣੀ ਬਿਲਡਿੰਗ ਦੇ ਵਿੱਚ ਹੀ ਜਿਹੜੀ ਮੀਟਿੰਗ ਹਾਲ ਆ ਉਧਰ ਤੱਕ ਨਹੀਂ ਪਹੁੰਚ ਸਕੇ, ਤੇ ਜਿਸ ਨੂੰ ਲੈ ਕੇ ਕਿਸਾਨਾਂ ਨੇ ਭਾਰੀ ਰੋਸ ਜਤਾਇਆ। ਤੇ ਇਸ ਵਕਤ ਸਾਡੇ ਨਾਲ ਪਰਮਿੰਦਰ ਸਿੰਘ ਸੋਹਾਣਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਉਹ ਇਸ ਲੈਂਡ ਪੂਲਿੰਗ ਸਕੀਮ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ ਵਧੀਆ ਮੁੱਦਾ ਜਿਹੜਾ ਕਿ ਅੱਜ ਜਿਹਦੀ ਲੋੜ ਹੈ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਇਹ ਅੱਜ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕਰਨ ਲੱਗੀ। ਕਿਉਂਕਿ ਦੇਖੋ, ਜਦੋਂ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ, ਉਸ ਜ਼ਮੀਨ ਐਕਵਾਇਰ ਹੋਣ ਤੋਂ ਪਹਿਲਾਂ ਉਸ ਦਾ ਅਵਾਰਡ ਹੁੰਦਾ। ਅਵਾਰਡ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਇੱਕ ਲੈਂਡ ਪੂਲਿੰਗ, ਜੇ ਤੁਸੀਂ ਪਲਾਟ ਲੈਣੇ ਆ ਜਾਂ ਕਮਰਸ਼ੀਅਲ ਜਗ੍ਹਾ ਲੈਣੀ ਹੈ। ਦੂਜਾ ਹੁੰਦਾ ਇੱਕ ਪੇਮੈਂਟ ਹੁੰਦੀ ਹੈ ਜੋ ਰਿਜ਼ਰਵ ਕੀਮਤ ਹੈ। ਮੰਨ ਲਓ ਸੁਹਾਣੇ ਪਿੰਡ ਦੀ ਰਿਜ਼ਰਵ ਕੀਮਤ ਹੈ, ਉਹਦਾ ਚਾਰ ਗੁਣਾ ਪੰਜ ਗੁਣਾ ਇਹ ਇਹ ਜਿਹੜਾ ਇਹਦਾ ਸੰਵਿਧਾਨ ਚ ਹੈ ਇਹ ਵੀ ਉਹ ਤੁਹਾਨੂੰ ਰੇਟ ਫਿਕਸ ਕਰਨਾ ਪਊਗਾ। ਪਰ ਸਾਡੀ ਸਰਕਾਰ ਨੇ ਕੋਈ ਰੇਟ ਫਿਕਸ ਨਹੀਂ ਕਰਿਆ, ਕੋਈ ਮੀਟਿੰਗ ਨਹੀਂ ਹੋਈ ਪ੍ਰਾਈਸ ਫਿਕਸ ਕਮੇਟੀ ਦੀ। ਸਿਰਫ ਇੱਕ ਇੱਕ ਚੋਰ ਮੋਰੀ ਨਹੀਂ, ਸਿਰਫ ਇੱਕ ਲੈਂਡ ਪੂਲਿੰਗ ਦਾ ਨਾਂ ਦੇ ਕੇ ਇਹ ਜਿਹੜੀ ਜ਼ਿਮੀਂਦਾਰਾਂ ਦੀ ਜ਼ਮੀਨ ਹਥਿਆਉਣ ਦੇ ਹਥਕੰਡੇ ਪੰਜਾਬ ਸਰਕਾਰ ਵਰਤ ਰਹੀ ਹੈ। ਪਰ ਸਾਡਾ ਕਿਉਂਕਿ ਅੱਜ ਸਾਰੇ ਚੁਕੰਨੇ ਹੋ ਗਏ, ਕਿਉਂਕਿ ਇਹਨਾਂ ਨੇ ਜਦੋਂ ਤੋਂ ਸਰਕਾਰ ਬਣੀ ਹੈ ਝੂਠ ਤੇ ਝੂਠ, ਝੂਠ ਤੇ ਝੂਠ। ਹੁਣ ਆ ਇੱਕ ਨਵਾਂ ਝੂਠ ਜਿਹੜਾ ਲੈ ਕੇ ਆਏ ਆ ਲੈਂਡ ਪੂਲਿੰਗ ਦੇ ਨਾਂ ਤੇ, ਇਹ ਲੈਂਡ ਪੂਲਿੰਗ ਨਹੀਂ, ਇਹ ਲੈਂਡ ਮਾਫੀਆ ਕਹੂੰਗਾ ਮੈਂ ਤਾਂ, ਕਿਉਂਕਿ ਕੋਈ ਇਹਦੇ ਵਿੱਚ ਪ੍ਰਾਈਸ ਫਿਕਸ ਨਹੀਂ ਹੋਇਆ। ਪ੍ਰਾਈਸ ਫਿਕਸ ਕਮੇਟੀ ਦੇ ਵਿੱਚ ਪਿੰਡ ਦਾ ਸਰਪੰਚ ਬੈਠਦਾ, ਉੱਥੋਂ ਦਾ ਐਮਐਲਏ ਬੈਠਦਾ, ਜੋ ਪੁਰਾਣੀਆਂ ਸੀਗੀਆਂ। ਤੇ ਹੁਣ ਇਹਨਾਂ ਨੇ ਦੇਖੋ, ਮੁੱਖ ਮੰਤਰੀ ਉਹਦਾ ਚੇਅਰਮੈਨ ਹੁੰਦਾ ਜਿਹੜੀ ਜਿਹੜੀ
ਸਰ, ਜਿਹੜਾ ਕਿ ਅੱਜ ਐਪੀਸੋਡ ਇੱਕ ਗਮਾਡਾ ਦੇ ਵਿੱਚ ਦੇਖਣ ਨੂੰ ਆਇਆ ਕਿ ਤਕਰੀਬਨ ਜਿਹੜੇ ਪੰਜ ਪਿੰਡਾਂ ਦੇ ਕਿਸਾਨਾਂ ਨੂੰ, ਮੋਹਾਲੀ ਦੇ ਪਿੰਡਾਂ ਦੇ ਕਿਸਾਨਾਂ ਨੂੰ ਬੁਲਾਇਆ ਗਿਆ, ਲੈਟਰ ਇਸ਼ੂ ਕੀਤੀ ਤੇ ਪੰਜ ਪਿੰਡਾਂ ਦੀ ਪੰਚਾਇਤਾਂ ਵੀ ਮੌਕੇ ਤੇ ਪਹੁੰਚੀਆਂ। ਉਹਦੇ ਬਾਅਦ ਜਿਹੜਾ ਕਿ ਗਮਾਡਾ ਦਾ ਕੋਈ ਵੀ ਅਧਿਕਾਰੀ ਉਸ ਮੀਟਿੰਗ ਵਿੱਚ ਸ਼ਾਮਲ ਨਹੀਂ ਹੁੰਦਾ। ਹਾਲਾਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਕਿ ਅਰਵਿੰਦ ਕੇਜਰੀਵਾਲ ਨੇ, ਉਹਦੇ ਕੁਝ ਹੀ ਕਦਮਾਂ ਦੀ ਦੂਰੀ ਤੇ ਬਿਲਕੁਲ ਐਡਜੋਇਨਿੰਗ ਉਹਨਾਂ ਨੇ ਗੈਸਟ ਹਾਊਸ, ਜਿਹੜਾ ਵਿਕਾਸ ਭਵਨ ਦਾ ਗੈਸਟ ਹਾਊਸ ਹੈ, ਉੱਥੇ ਠਹਿਰੇ ਹੋਏ ਸਨ। ਇਸ ਘਟਨਾ ਨੂੰ ਆਪਾਂ ਕਿਸ ਤਰ੍ਹਾਂ ਦੇਖ ਰਹੇ ਹਾਂ?
ਦੇਖੋ ਜੀ, ਇਹ ਫੇਸ ਬੰਦਾ ਤਾਂ ਕਰੂ ਨਾ ਜੇ ਉਹਦੇ 'ਚ ਕੋਈ ਜਾਨ ਹੋ। ਅੱਜ ਅਫਸਰਾਂ ਦੀ ਜਾਨ ਤੇ ਬਣ ਗਈ। ਅੱਜ ਅਫਸਰ ਆਪਣੀ ਉਹ ਬਚਾ ਰਹੇ ਹੈ ਸਾਖ, ਕਿਉਂਕਿ ਜਿਹੜੀ ਇਹ ਲੈਂਡ ਪੂਲਿੰਗ ਆ ਉਹਦੇ ਚ ਉਹਨਾਂ ਨੂੰ ਕਹਿਣ ਨੂੰ ਕੁਛ ਨਹੀਂ। ਜਦੋਂ ਅੱਜ ਤੁਸੀਂ ਪਿੰਡ ਵਾਲੇ ਬੁਲਾਏ ਆ, ਉਹ ਗਮਾਡਾ ਅਧਿਕਾਰੀਆਂ ਨੇ ਬੁਲਾਏ, ਉਹਨਾਂ ਦੇ ਇਤਰਾਜ਼ ਲੈਣੇ ਸੀਗੇ। ਇਤਰਾਜ਼ ਲੈਣ ਦੇ ਟਾਈਮ ਜਦੋਂ ਕੋਈ ਅਫਸਰ ਇਤਰਾਜ਼ ਲੈਣ ਨੂੰ ਤਿਆਰ ਨਹੀਂ, ਤਾਂ ਤੁਸੀਂ ਇਸ ਤੋਂ ਕੀ ਅੰਦਾਜ਼ਾ ਲਾਉਂਗੇ? ਜਾਂ ਤਾਂ ਸਰਕਾਰ ਦੀ ਮਨਸਾ ਠੀਕ ਨਹੀਂ ਹੈਗੀ, ਜਾਂ ਅਫਸਰਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਤੇ ਵੱਡਾ ਦਬਾਅ ਹੈ ਕੋਈ ਸਰਕਾਰ ਦਾ ਵੀ ਤੁਸੀਂ ਉੱਥੇ ਬੈਠੇ ਹੋ ਨਾ ਜੀ, ਉਹਨਾਂ ਤੋਂ ਇਤਰਾਜ਼ ਨਾ ਲਿਓ। ਸੋ ਇਸ ਕਰਕੇ ਅਸੀਂ ਤਾਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੋਗਰਾਮ ਦਿੱਤਾ ਕਿ ਪੰਦਰਾਂ ਤਰੀਕ ਨੂੰ ਬਹੁਤ ਵੱਡਾ ਧਰਨਾ ਅਸੀਂ ਗਲਾਡਾ ਦੇ ਬਾਹਰ ਲੁਧਿਆਣੇ ਅਸੀਂ ਦੇਣ ਜਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਸ ਤੋਂ ਦੂਜੀ ਵਾਰ ਅਸੀਂ ਜਿਹੜਾ ਦੂਜਾ ਧਰਨਾ ਉਹ ਮੋਹਾਲੀ 'ਚ ਦੇਵਾਂਗੇ ਗਮਾਡਾ ਦੇ ਬਾਹਰ। ਸੋ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਿਸਾਨ ਦੀ ਲੜਾਈ, ਗਰੀਬ ਦੀ ਲੜਾਈ, ਮਿਹਨਤਕਸ਼ ਦੀ ਲੜਾਈ, ਵਪਾਰੀ ਦੀ ਲੜਾਈ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਔਰ ਇਹ ਜਿਹੜੀ ਲੜਾਈ ਹੈ, ਜਿਹੜੀ ਦਿੱਲੀ ਦੀ ਜਿਹੜੇ ਧਾੜਵੀ ਹੈ, ਦਿੱਲੀ ਦੀ ਜਿਹੜੀ ਕੰਪਨੀਆਂ ਆਈਆਂ ਇਹ ਜਿਹੜੀਆਂ, ਮੈਂ ਤਾਂ ਇਹੀ ਕਹੂੰਗਾ ਆਪ ਲੈਂਡ ਪ੍ਰਮੋਟ ਕੰਪਨੀ ਆਈ ਹੈ, ਇਹਦਾ ਸਖਤ ਵਿਰੋਧ ਕਰੂਗਾ ਸ਼੍ਰੋਮਣੀ ਅਕਾਲੀ ਦਲ। ਔਰ ਜਿਹੜੀ ਜਦੋਂ ਤੱਕ ਜ਼ਿਮੀਂਦਾਰ ਰਾਜੀ ਨਹੀਂ ਹੁੰਦਾ, ਜਦੋਂ ਤੱਕ ਜ਼ਿਮੀਂਦਾਰ ਨੂੰ ਉਹਦਾ ਪੂਰਾ ਹੱਕ ਨਹੀਂ ਮਿਲਦਾ, ਤਾਂ ਉਦੋਂ ਤੱਕ ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ ਔਰ ਸ਼੍ਰੋਮਣੀ ਅਕਾਲੀ ਦਲ ਡਟ ਕੇ ਆਪਣੇ ਕਿਸਾਨਾਂ ਦੇ ਨਾਲ ਖੜੇਗਾ।
ਸਰ, ਜੇਕਰ ਇੱਕ ਗੱਲ
ਬਿਲਕੁਲ ਵਧੀਆ ਸਵਾਲ ਕਰਿਆ। ਦੋ ਹਜ਼ਾਰ ਸਤਾਰਾਂ ਤੱਕ ਦੀ ਮੈਂ ਗੱਲ ਕਰ ਰਿਹਾ, ਦੋ ਹਜ਼ਾਰ ਸਤਾਰਾਂ ਤੱਕ ਜਿੰਨੀ ਜ਼ਮੀਨ ਅਕਵਾਇਰ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਦੌਰਾਨ, ਇੱਕ ਵੀ ਜ਼ਮੀਨ ਦਾ ਅੱਜ ਤੱਕ ਕੋਈ ਰੌਲਾ ਨਹੀਂ ਪਿਆ, ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਿਹੜੇ ਆਏ, ਉਹ ਪਾਲਿਸੀਆਂ ਵੀ ਮਹਿਲਾਂ 'ਚ ਬੈਠ ਕੇ ਬਣਦੀਆਂ ਰਹੀਆਂ, ਅੱਜ ਵੀ ਏਸੀ ਕਮਰਿਆਂ 'ਚ ਬੈਠ ਕੇ, ਕਿਉਂਕਿ ਸਾਡੀ ਸਰਕਾਰ ਸੀਗੀ, ਅਸੀਂ ਲੋਕਾਂ 'ਚ ਜਾ ਕੇ ਪਾਲਿਸੀ ਬਣਾਉਂਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ, ਜੋ ਕਿਸਾਨ ਚਾਹੁੰਦਾ ਸੀਗਾ ਉਹ ਕਰਦੇ ਸੀਗੇ। ਪਰ ਅੱਜ ਵਾਲੀਆਂ ਸਰਕਾਰਾਂ ਇੱਕ ਏਸੀ ਕਮਰਿਆਂ 'ਚ ਬੈਠ ਕੇ ਪਾਲਿਸੀ ਬਣਾ ਦਿੰਦੀਆਂ, ਜਿਹੜੀਆਂ ਕਿ ਗਰਾਊਂਡ ਤੇ ਧਰਾਤਲ ਤੇ ਨਹੀਂ ਕਾਮਯਾਬ ਨਹੀਂ ਹੁੰਦੀਆਂ। ਸੋ ਇਸ ਕਰਕੇ ਦੋ ਠੀਕ ਕਹਿ ਰਹੇ ਆ ਕਿਸਾਨ ਵੀ ਜਿਹੜੀ ਦੋ ਹਜ਼ਾਰ ਇੱਕੀ 'ਚ ਐਕਵਾਇਰ ਹੋਈ, ਉਹਦੇ ਵੀ ਅੱਜ ਤੱਕ ਪਲਾਟ ਨਹੀਂ ਮਿਲੇ, ਕਮਰਸ਼ੀਅਲ ਸ਼ੋਰੂਮ ਪਿੱਛੇ ਹਟ ਕੇ ਦੇ ਰਹੇ ਆ, ਬਿਲਕੁਲ ਸਹੀ ਕਹਿ ਰਹੇ ਆ। ਸੋ ਇਸ ਕਰਕੇ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਹੈ।
ਸਰ, ਹੁਣ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਤੁਹਾਡੇ ਨਾਲ ਜਿੰਨੇ ਵੀ ਲੀਡਰਸ ਹੈਗੇ ਨੇ, ਉਹ ਹੁਣ ਇਹਨੂੰ ਕੀ ਕਹਿੰਦੇ ਆ, ਪਹਿਲਾਂ ਧਰਨਿਆਂ ਤੱਕ ਹੀ ਸੀਮਤ ਰੱਖਣਗੇ ਜਾਂ ਕੋਈ ਲੀਗਲ ਲੜਾਈ ਵੀ ਇਹਦੇ ਖਿਲਾਫ ਚੱਲ ਲੜਨ ਜਾ ਰਹੇ ਨੇ?
ਦੇਖੋ, ਅਸੀਂ ਆਪਣੇ ਵਕੀਲ ਸਾਹਿਬਾਨ ਨਾਲ ਸਲਾਹ ਕਰ ਲਈ ਤੇ ਉਹਦੇ ਲਈ ਅਸੀਂ ਇੱਕ ਗਮਾਡਾ ਨੂੰ, ਸੀਐਮ ਸਾਹਿਬ ਨੂੰ ਪੱਤਰ ਵੀ ਲਿਖੇ ਔਰ ਉਸ ਤੋਂ ਬਾਅਦ ਉਹ ਪੱਤਰਾਂ ਦਾ ਅਗਰ ਜਵਾਬ ਨਾ ਆਇਆ, ਅਗਰ ਸਾਡੀ ਸੰਤੁਸ਼ਟੀ ਨਾ ਹੋਈ, ਸਰਕਾਰ ਨੇ ਉਹਦੇ ਬਾਰੇ ਨਾ ਕੋਈ ਫੈਸਲਾ ਲਿਆ, ਤਾਂ ਅਸੀਂ ਕੋਈ ਕੋਰਟ ਦੀ ਲੜਾਈ ਵੀ ਲੜਾਂਗੇ, ਸੜਕਾਂ ਦੀ ਲੜਾਈ ਵੀ ਲੜਾਂਗੇ, ਦੋਨੇ ਲੜਾਈਆਂ ਲੜਨ ਲਈ ਤਿਆਰ ਬਰ ਤਿਆਰ ਹੈ ਸ਼੍ਰੋਮਣੀ ਅਕਾਲੀ ਦਲ।
ਬਿਲਕੁਲ, ਇਹ ਸਨ ਪਰਮਿੰਦਰ ਸਿੰਘ ਸੋਹਾਣਾ, ਹਲਕਾ ਇੰਚਾਰਜ ਮੋਹਾਲੀ, ਜਿਨ੍ਹਾਂ ਵੱਲੋਂ ਅੱਜ ਪੁਲਿਸ ਸਪਸ਼ਟ ਜਾਣਕਾਰੀ ਦਿੱਤੀ ਗਈ ਕਿ ਜੇਕਰ ਸਰਕਾਰ ਜਿਹੜੀ ਹੈ ਲੈਂਡ ਪੋਲੀ ਲੈਂਡ ਪੁਲਿੰਗ ਸਕੀਮ ਦੇ ਵਿੱਚ ਕੋਈ ਤਬਦੀਲੀ ਨਹੀਂ ਲਿਆਂਦੀ ਤਾਂ ਇਸ ਲੜਾਈ ਨੂੰ ਸੜਕਾਂ ਤੇ ਲੜਿਆ ਜਾਏਗਾ, ਉਸ ਤੋਂ ਬਾਅਦ ਇਹਨੂੰ ਅਦਾਲਤ ਵਿੱਚ ਵੀ ਚੈਲੰਜ ਕੀਤਾ ਜਾਏਗਾ। ਮੋਹਾਲੀ ਤੋਂ Manish Shanker, Bharat Newsline.
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनिगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.